ਹਾਏ, ਫਿਰ ਤੋਂ ਅੱਜ ਦਾਦੀ ਨੇ ਚਨੇ ਵਾਲੀ ਸਬਜ਼ੀ ਬਣਾਤੀ ਸੜੀ ਜੀ। ਮੈਂ ਨੀ ਆ ਖਾਣੀ ਅੱਜ। ਕੋਈ ਚੀਜ਼ ਹੈਗੀ, ਉਹ ਖਾ ਲੈਣੀ ਆ। ਇੱਥੋਂ ਵੇਖਦੀ ਆ। ਆ ਵੀ ਫਿਰ ਤੋਂ ਸੜੇ ਜੇ ਰਸ ਆ ਗਏ ਨੇ, ਮੈਂ ਨੀ ਖਾਣੇ ਹੈਗੇ। ਕੋਈ ਭੁਜੀਆ ਜਾਂ ਬਿਸਕੁਟ ਹੋਵੇ, ਉਹ ਖਾ ਲੈਣੀ। ਇੱਥੇ ਵੀ ਨੀ ਹੈਗਾ ਕੁੱਖ। ਇੱਕ ਤੇ ਨਾ ਮੰਮਾ ਨਾ ਉੱਥੇ ਨਾ ਅੰਦਰ ਨਾ ਚੀਜ਼ੀ ਰੱਖਦੇ ਸੀ, ਉੱਥੇ ਹੈਗੀ ਹੋਣੀ। ਜਦੋਂ ਕੋਈ ਪ੍ਰਾਹੁਣਾ ਆਉਂਦਾ ਸੀ, ਉੱਥੇ ਜਾਂਦੀ ਆ। ਇੱਥੇ ਰੱਖਦੀ ਹੈ ਮੰਮਾ ਚੀਜ਼ੀ, ਜਦੋਂ ਕੋਈ ਪ੍ਰਾਹੁਣਾ ਆਉਂਦਾ। ਇੱਥੋਂ ਲੱਭਣੀ ਅੱਜ ਮੈਂ। ਮੈਂ ਇਹਦੇ ਵਿੱਚ ਵੇਖਦੀ ਆ। ਇਹਦੇ ਵਿੱਚ ਤੇ ਕੁੱਖ ਨਹੀਂ ਆ। ਇਹਦੇ ਵਿੱਚ ਵੀ ਨੀ ਹੈਗਾ। ਹਾਏ, ਨੂਰ ਦੀਦੀ, ਨੂਰ ਦੀਦੀ!
ਜੋਤ ਵਾਜਾਂ ਮਾਰਨ ਡਈ ਆ, ਇਹਨੂੰ ਕੀ ਹੋ ਗਿਆ? ਪਹਿਲਾਂ ਇਹਨੂੰ ਵੇਖਾਂ। ਜੋਤ, ਕੀ ਹੋਇਆ? ਠੀਕ ਤੇ ਆ?
ਨੂਰ ਦੀਦੀ, ਆ ਵੇਖੋ ਫੋਨ।
ਆ ਕਿਹਦਾ ਫੋਨ ਆ?
ਨੂਰ ਦੀਦੀ, ਇਹਦੇ ਵਿੱਚ ਪਿਆ ਹੈ ਤੇ ਆ ਚੱਲਦਾ ਵੀ ਜੇ।
ਚੱਲਦਾ ਵਾ? ਹਾਏ, ਆ ਕਿਹਦਾ ਫੋਨ ਆ? ਤੂੰ ਕਰਨ ਡਈ ਇੱਥੇ?
ਮੈਂ ਤੇ ਇੱਥੇ ਨਾ ਭੁਜੀਆ ਬਿਸਕੁਟ ਲੱਭਣ ਨੀ, ਮੰਮਾ ਇਹਦੇ ਵਿੱਚ ਰੱਖ ਦੇ ਨਾ, ਮੈਨੂੰ ਭੁੱਖ ਬੜੀ ਲੱਗੀ ਸੀ।
ਹਾਏ, ਆ ਜਾ, ਦਾਦੀ ਨੂੰ ਦੱਸਦੇ ਆ।
ਨਹੀਂ ਨੂਰ ਦੀਦੀ, ਦਾਦੀ ਨੂੰ ਨਹੀਂ ਦੱਸਣਾ, ਦਾਦੀ ਨੇ ਫਿਰ ਸਾਨੂੰ ਕੁੱਟਣਾ ਹੀ ਓ।
ਚੱਲਦਾ ਹੀ ਆ।
ਆ ਜਾ ਫਿਰ, ਇਹਦੇ ਉੱਤੇ ਨਾ ਆਪਾਂ ਨਾ ਮੋਟੂ ਪਤਲੂ ਵੇਖਦੇ ਆ।
ਨਹੀਂ, ਦਾਦੀ ਨੂੰ ਦੱਸ ਦਿੰਨੇ ਆ।
ਨਹੀਂ, ਦਾਦੂ ਨੂੰ ਨਹੀਂ ਦੱਸਣਾ।
ਚੱਲ ਫਿਰ ਵੇਖਦੇ ਆ, ਮੈਂ ਬੂਹਾ ਢੋ ਕੇ ਆ ਗਈ। ਤੂੰ ਇਹਨੂੰ ਰੱਖ ਦੇ ਉੱਤੇ, ਨਹੀਂ ਤੇ ਦਾਦੀ ਨੇ ਸਾਨੂੰ ਆਣ ਕੇ ਕੁੱਟਣਾ ਹੀ। ਧਿਆਨ ਨਾਲ ਰੱਖੀ।
ਮੈਂ ਮਿਲਦੀ
ਲੈ ਮੈਂ ਮੇਲ ਦਿੰਨੀ। ਚੱਲ ਰਹਿਣ ਦੇ, ਕੋਈ ਗੱਲ ਨੀ, ਰਹਿਣ ਦੇ। ਚੱਲ ਆ ਜਾ, ਫੋਨ ਵੇਖਦੀ।
ਨਹੀਂ।
ਤੈਨੂੰ ਆਉਂਦਾ ਵੀ ਹੈ ਚਲਾਉਣਾ?
ਨਹੀਂ।
ਤੇ ਫਿਰ ਤੈਨੂੰ ਆਉਂਦਾ ਨਹੀਂ ਤੇ ਫਿਰ ਤੂੰ ਕਿੱਦਾਂ ਚਲਾਉਣਾ ਹੈ?
ਨੂਰ ਦੀਦੀ, ਪਰ ਇਹਦਾ ਲੋਕ ਕੀ ਹੋਊਗਾ?
ਹਾਏ, ਤੇ ਲੋਕ ਨਹੀਂ ਲੱਗਾ, ਏਦਾਂ ਹੀ ਆ।
ਨੂਰ ਦੀਦੀ, ਇਹਦੇ ਵਿੱਚ ਤੇ ਗੇਮਾਂ ਵੀ ਭਰੀਆਂ ਵਾ, ਵੇਖੋ।
ਹਾਂ।
ਹਾਏ, ਕਿੰਨੀਆਂ ਸੋਹਣੀਆਂ ਗੇਮਾਂ ਵਾ।
ਇਹ ਚ YouTube ਵੀ ਆ।
ਨੂਰ ਦੀਦੀ, ਇਹਦੇ ਵਿੱਚ ਤੇ ਪਾਠ ਵੀ ਭਰੇ ਆ।
ਹਾਂ, ਉਹ ਕਿਹਦਾ ਹੋਊਗਾ ਫੋਨ?
ਮੈਨੂੰ ਨਹੀਂ ਪਤਾ। ਆ ਵੇਖੋ, ਇਹਦੇ ਵਿੱਚ ਤੇ WhatsApp ਵੀ ਭਰਿਆ ਵਾ।
ਹਾਂ।
ਨੂਰ ਦੀਦੀ, ਆ ਭਾਈ ਕੌਣ ਵਾ?
ਹਾਏ, ਆ ਅੰਕਲ ਆ ਅੰਕਲ ਤੇ ਉਦਣ ਸਾਡੇ ਨਾਲ ਦਵਾਈ ਲੈਣ ਗਏ। ਇਹ ਅੰਕਲ ਤੇ ਉਹੀ ਆ, ਇਹ ਤੇ ਮੰਮਾ ਦੇ ਨਾਲ ਨਾਲ ਰਹਿਣ ਡੇ। ਕਹਿੰਦੇ ਸੀ ਜੇ ਕੋਈ ਲੋੜ ਹੋਗੀ ਨਾ ਤੇ ਦੱਸਿਓ।
ਇਹ ਭਾਈ, ਇਹਨੂੰ ਭਾਈ ਨੂੰ ਰਹਿਣ ਦੇ, ਆਪਾਂ ਇਹ ਕਾਰਟੂਨ ਵੇਖਦੇ ਆ। ਮੈਂ ਨਾ ਆਪਣੀ ਸਹੇਲੀ ਦੇ ਮੰਮਾ ਦੇ ਫੋਨ 'ਚ ਵੇਖੇ ਸੀ ਕਾਰਟੂਨ। ਆ ਜਾ, ਅੱਜ ਵੇਖਦੇ ਆਪਾਂ ਵੀ, ਹਨਾ?
ਨੂਰ ਦੀਦੀ, ਮੈਂ ਤੇ ਪਰ ਉਹ ਕਦੀ ਵੇਖੇ ਵੀ ਨਹੀਂ ਆ ਅੰਕਲ।
ਮੈਨੂੰ ਕੀ ਪਤਾ ਹੁਣ ਜੋਤ ਕਿਹਦਾ ਫੋਨ ਆ, ਆਪਾਂ ਤੇ ਵੇਖਦੇ ਆ, ਹਨਾ?
ਨੂਰ ਦੀਦੀ, ਨਾਕਟ ਵੇਖੀ, ਨਾਕਟ।
ਵੇਖਦੇ, ਰੁਕ ਜਾ। ਆਵੇ ਮੋਟੂ ਪਤਲੂ।
ਹਾਏ।
ਹਾਂ।
अय्यर भाई की।
ਅੰਤਰ ਕਿੰਨਾ ਕੰਮ ਪੈਂਦਾ ਵਾ। ਕਿਤੇ ਲਸਣ ਚੁਕਾ ਕੇ ਤੇ ਉਦਣ ਹਲਦੀ ਸਾਫ਼ ਕੀਤੀ, ਮਹਾਂ ਕੀਤੀ ਕਿਤੇ। ਕਿੰਨੇ ਦਿਨ ਉਹਨੂੰ ਸੁਕਾਉਣ 'ਚ ਹੀ ਲੱਗ ਗਏ। ਸਾਰਾ ਕੁਝ ਕਰਨਾ ਪੈਂਦਾ ਈ। ਜਦੋਂ ਉਹ ਕੰਮ ਕਰਦੀ ਹੁੰਦੀ ਸੀ ਨਾ, ਮੈਨੂੰ ਲੱਗਦਾ ਹੁੰਦਾ ਸੀ ਕੋਈ ਕੰਮ ਨੀ ਗਾ, ਕੁਛ ਨੀ ਗਾ, ਵਿਹਲੀ ਰਹਿੰਦੀ ਐ। ਪਰ ਭਈ ਕੰਮ ਬਥੇਰਾ ਹੀ, ਜਦੋਂ ਹੱਥੀਂ ਕਰੀਏ ਨਾ ਫਿਰ ਪਤਾ ਲੱਗਦਾ ਹੀ ਕੰਮ ਦਾ। ਨਾਲ ਚਲੋ ਕੁੜੀਆਂ ਦਾ ਵੀ ਕਰਦੀ ਸੀ, ਸਾਰਾ ਡੰਗਰ ਵੱਛੇ ਦਾ ਵੀ ਕਰਦੀ ਸੀ, ਸਬਜ਼ੀ ਪਾਣੀ ਦਾ। ਆ ਇਹਨੂੰ ਤਾਂ ਮੈਂ ਕਦੀ ਝਾਤੀ ਨਹੀਂ ਮਾਰੀ ਲਸਣ ਲੁਸਣ ਵੱਲ, ਕੱਖ ਹੋ ਜੇ ਜੋ ਮਰਜ਼ੀ ਹੋ ਜੇ। ਤੇ ਪਤਾ ਤਾਂ ਹੁਣ ਲੱਗਦਾ ਤੇ ਹੁਣ ਪਤਾ ਨੀ ਕੁੜੀਆਂ ਨੇ ਵੀ ਕਹਿ ਕੇ ਆਈ ਨਹਾ ਲਓ ਸਿਰ ਪਿੰਡੇ, ਪਤਾ ਨੀ ਨਹਾਤੀਆਂ ਕੁਛ ਕਿ ਨਹੀਂ, ਭਾਵੇਂ ਖੇਡੇ ਲੱਗੀਆਂ ਰਹੀਆਂ ਹੁਣ ਇਹ ਵੀ ਨੀ ਕੋਈ ਪਤਾ। ਚੱਲ ਆ ਥੋੜਾ ਬਹੁਤਾ ਕਰਕੇ ਫਿਰ ਵੇਖਦੀ ਆ ਜਾ ਕੇ।
ਹਲ।
ਹਾਏ।
ਨਾਲੇ ਆ ਫੋਨ 'ਚ ਅੰਕਲ ਦੀ ਫੋਟੋ ਕਾਂਡੀ ਆ। ਆਹ ਫੋਨ ਕਿਹਦਾ ਹੋਊਗਾ? ਜੇ ਮੈਂ ਦਾਦੀ ਨੂੰ ਦੱਸਿਆ ਫੋਨ ਸਾਨੂੰ ਲੱਭਾ ਵਾ ਤੇ ਜੋਤ ਨੇ ਰੋਣ ਲੱਗ ਪੈਣਾ ਵਾ, ਤੇ ਜੋਤ ਜੋਤ ਰੋਈ ਤੇ ਮੈਨੂੰ ਤਾਂ ਕੁਛ ਸਮਝ ਵੀ ਨਹੀਂ ਆਉਣ ਡਈ। ਦਾਦੀ ਨੇ ਸਾਨੂੰ ਫੇਰ ਕੁੱਟਣਾ ਵਾ। ਦਾਦੀ ਕਹਿਣਾ ਫੋਨ ਕਿੱਥੋਂ ਆਇਆ ਵਾ। ਨਾਲੇ ਆਹ ਫੋਨ ਆਹ ਫੋਨ ਤੋਂ ਤੇ ਉਦਣ ਮੰਮਾ ਗੱਲ ਕਰਨ ਡੇ ਸੀ। ਮੰਮਾ ਤੇ ਕਹਿੰਦੇ ਮੈਂ ਚਾਚੇ ਦੀ ਨੂੰਹ ਦਾ ਲਿਆਂਦਾ ਵਾ, ਚਾਚੀ ਹੋਣਾਂ ਦਾ। ਪਰ ਜੇ ਚਾਚੀ ਹੋਣਾਂ ਦਾ ਹੁੰਦਾ ਤੇ ਹੁਣ ਤੱਕ ਮੰਮਾ ਨੇ ਵਾਪਸ ਨਹੀਂ ਕਰਕੇ ਆਉਣਾ ਸੀ। ਇੱਥੇ ਕਰਨ ਡਿਆ, ਮੰਮਾ ਨੇ ਦਿੱਤਾ ਨਹੀਂ ਉਹਨਾਂ ਨੂੰ ਫੋਨ। ਹਾਏ, ਮੈਂ ਕੀ ਕਰਾਂ? ਦਾਦੀ ਨੂੰ ਦੱਸਦਾ। ਚੱਲ ਦਾਦੀ ਨੂੰ ਬਾਅਦ ਚ ਦੱਸ ਦੂੰਗੀ। ਪਤਾ ਨਹੀਂ ਹੁਣ ਇਹ ਕਿਹਦਾ ਫੋਨ ਆ। ਦਾਦੀ ਨੂੰ ਪਤਾ ਨਹੀਂ ਹੋਣਾ ਕਿ ਮੰਮਾ ਫੋਨ ਲੈ ਕੇ ਆਏ ਆ।
ਪਰ ਹੁਣ ਕੀ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ। ਪਰ ਮੰਮਾ ਦੇ ਕੇ ਵੀ ਨਹੀਂ ਆਏ ਨਾ ਉਹਨਾਂ ਦਾ ਫੋਨ। ਚੱਲ ਹੁਣ ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਬਾਅਦ 'ਚ ਦਾਦੀ ਨੂੰ ਦੱਸ ਦੂੰਗੀ।
ਲਿਆ ਜੋਤ ਦੇ ਦੇ ਬਸ, ਹੁਣ ਰੱਖ ਦਿੰਨੇ ਫੋਨ।
ਹਮ, ਨਹੀਂ, ਮੈਂ ਹੁਣੇ ਵੇਖਣਾ, ਨਹੀਂ ਤੇ ਮੈਂ ਦਾਦੀ ਨੂੰ ਦੱਸ ਦੇਣਾ ਵਾ।
ਚੱਲ ਚੁੱਪ ਕਰ ਜਾ, ਵੇਖ ਲਾ, ਜੇ ਦਾਦੀ ਆ ਗਈ ਨਾ, ਦਾਦੀ ਨੇ ਗੁੱਸੇ ਹੋਣਾ ਫਿਰ। ਵੇਖ ਲਾ, ਪਰ ਫਿਰ ਉੱਥੇ ਰੱਖ ਦੀ ਫੋਨ।
ਠੀਕ ਆ।
ਤੇ ਦਾਦੀ ਨੂੰ ਨਾ ਦੱਸੀ।
ਨੂੰ ਦੀਦੀ ਯਾਰ ਉਹ ਖੋਲ ਦੇ।
ਲੋਕ ਨਹੀਂ ਲੱਗਣਾ, ਕਿੰਨੀ ਵਾਰੀ ਕਵਾਂ ਆਵੇ ਹਾਂ, ਲੋਕ ਨਹੀਂ ਲੱਗਾ। ਤੇ ਮੈਂ ਚੱਲੀ ਹਾਂ, ਤੇ ਜਦੋਂ ਦਾਦੀ ਹੋਣਗੇ ਨਾ ਰਾਤ ਦੇ, ਮੈਂ ਦਾਦੀ ਨਾਲ ਬਾਹਰ ਕੰਮ ਕਰਾਵਾਂਗਾ ਓਏ। ਠੀਕ ਆ, ਧਿਆਨ ਨਾਲ ਵੇਖੀ, ਕਰਨਾ ਨਹੀਂ ਕੁੱਖ ਫੋਨ ਨੂੰ।
ਠੀਕ ਆ। ਹਾਂ, ਮੈਨੂੰ ਤੇ ਪਤਾ ਹੀ ਵੀ ਆ ਤੇ ਮੰਮਾ ਦਾ ਫੋਨ ਤੇ ਮੈਨੂੰ ਨਾ ਫੋਨ ਲਾਉਂਦੀ ਆ ਤੇ ਪਰ ਨਾ ਮੰਮਾ ਕੋਲ ਤੇ ਫੋਨ ਹੀ ਨਹੀਂ ਹੈਗਾ, ਨਾਨੀ ਨੂੰ ਲਾਉਂਦੀ ਆ। ਨਾਨੀ ਦਾ ਤੇ ਨੰਬਰ ਵੀ ਮੈਨੂੰ ਚੇਤਾ ਵਾ, ਸੱਤ ਪੰਜ ਦੋ। ਕਿੱਥੇ ਆ? ਹੈਲੋ, ਇਹ ਤੇ ਹੋਰ ਕੋਈ ਬੁੱਢੀ ਬੋਲੀ ਜਾਂਦੀ ਆ, ਇਹ ਕੌਣ ਵਾ? ਹਾਂ, ਮੈਂ ਤੇ ਨਾਨੀ ਦੇ ਨੰਬਰ ਤੇ ਲਾਇਆ, ਕੋਈ ਹੋਰ ਜੀ ਜਨਾਨੀ ਜੀ ਬੋਲੀ ਜਾਂਦੀ ਆ। ਇਹ ਕੀ ਹੋਣ ਡਿਆ ਵਾ ਮੇਰੇ ਨਾਲ ਅੱਜ? ਮੈਨੂੰ ਤੇ ਨਾਨੀ ਦਾ ਵੀ ਨੰਬਰ ਪਤਾ ਸੀ, ਮੈਂ ਤੇ ਚੰਗਾ ਭਲਾ ਲਿਖਤਾ ਸੀ, ਪਰ ਚਲ ਕੋਈ ਨੀ, ਮੈਂ ਕਾਰਟੂਨ ਹੀ ਵੇਖ ਲੈਨੀ ਆ। ਹਾਏ, ਹੁਣ ਤੇ ਮੈਨੂੰ ਕਾਰਟੂਨ ਵੀ ਚੇਤਾ ਭੁੱਲ ਗਈ ਕਿੱਥੋਂ ਲਾਉਣੇ ਸੀ। ਆਹ ਕੀ ਆ ਜਿਹੜਾ ਲਾ ਕੇ ਬਹਿਨੀ ਆ? ਹਾਏ, ਇਹਦੇ ਵਿੱਚ ਤੇ ਮੇਰੀ ਫੋਟੋ ਆਉਂਦੀ ਆ।
ਚੱਲ, ਇੱਕ ਤੇ ਸੂਟ ਬਣ ਗਿਆ ਆ, ਉਹ ਵਧੀਆ ਹੋ ਗਿਆ। ਇਹਨੂੰ ਹੁਣ ਨਾ ਸਵੇਰੇ ਮੈਂ ਨਾ ਧੋ ਕੇ ਨਾ ਫੇਰ ਹੀ ਪਾਵਾਂਗੀ। ਇੰਨਾ ਕੁ ਖੁੱਲਾ ਬਹੁਤ ਆ।
ਮਾਮੀ, ਤੁਸੀਂ ਮੈਨੂੰ ਪੜ੍ਹਾ ਦਿਆ ਕਰੋਗੇ?
ਕੋਈ ਗੱਲ ਨਹੀਂ ਪੁੱਤ, ਇਹ ਕਿਹੜੀ ਪੁੱਛਣ ਵਾਲੀ ਗੱਲ ਆ? ਆ ਬਹਿ ਜਾ ਇੱਥੇ, ਬਹਿ ਜਾ। ਖਲੋਤਾ ਕਿਉਂ ਨਾਲੇ ਤੂੰ? ਨਾਲੇ ਮੇਰੀ ਗੱਲ ਸੁਣ, ਤੂੰ ਤੇ ਉੱਥੇ ਟਿਊਸ਼ਨ ਤੇ ਜਾਣਾ ਸੀ।
ਪਰ ਮੇਰੀ ਟਿਊਸ਼ਨ ਵਾਲੀ ਮੈਡਮ ਬੜੀ ਗੰਦੀ ਹੈ।
ਕਿਉਂ, ਕੀ ਹੋਇਆ ਵਾ? ਉਹਨੇ ਕੀ ਕਹਿਤਾ ਤੈਨੂੰ? ਤੂੰ ਤੇ ਬੜਾ ਗੁੱਸੇ ਵਿੱਚ ਆ।
ਜਦੋਂ ਵੀ ਮੈਂ ਪੜ੍ਹਦਾ ਵਾਂ, ਪੜ੍ਹਦਾ ਮੈਂ ਸਹੀ, ਚਪੇੜਾਂ ਮਾਰਨ ਲੱਗ ਪੈਂਦੀ ਮੈਨੂੰ।
ਅੱਛਾ, ਤੈਨੂੰ ਚਪੇੜਾਂ ਮਾਰਦੀ ਆ? ਤੇ ਕੋਈ ਗੱਲ ਨਹੀਂ, ਤੈਨੂੰ ਮੈਂ ਪੜ੍ਹਾ ਦਿਆ ਕਰਾਂਗੀ। ਪਰ ਇੱਕ ਗੱਲ ਹੀ ਉਹ, ਮੈਂ ਫਿਰ ਟਿਊਸ਼ਨ ਫੀਸ ਵੀ ਲਿਆ ਕਰਨੀ ਆ ਤੇਰੇ ਕੋ।
ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੇ ਦਿਆ ਕਰੂੰਗਾ।
ਚੱਲ ਠੀਕ ਆ, ਤੂੰ ਦੇ ਦਿਆ ਕਰੂੰਗਾ? ਤੇਰੇ ਕੋ ਪੈਸੇ ਹੁੰਦੇ ਆ?
ਨਹੀਂ, ਮੈਂ ਮੰਮਾ ਕੋਲੋਂ ਮੰਗ ਮੰਗ ਕੇ ਤੁਹਾਨੂੰ ਦੇ ਦੂੰਗਾ।
ਠੀਕ ਆ, ਤੇ ਉੱਥੇ ਕਿੰਨੀ ਟਿਊਸ਼ਨ ਫੀਸ ਦਿੰਦੇ ਹੁੰਦੇ ਹੋ ਤੁਸੀਂ?
ਉੱਥੇ ਹਜ਼ਾਰ ਰੁਪਇਆ।
ਹਜ਼ਾਰ ਰੁਪਏ ਦਿੰਦੇ ਹੋ? ਚੱਲ ਕੋਈ ਗੱਲ ਨਹੀਂ, ਮੈਨੂੰ ਤੁਸੀਂ ਪੰਜ ਸੌ ਰੁਪਏ ਦੇ ਦਿਆ ਕਰਿਓ, ਠੀਕ ਆ?
ਠੀਕ।
ਤੇ ਮੈਨੂੰ ਇਹ ਦੱਸ ਪਹਿਲਾਂ ਵੀ ਤੈਨੂੰ ਕਿਹੜਾ ਸਬਜੈਕਟ ਪੜ੍ਹਨਾ ਜ਼ਿਆਦਾ ਵਧੀਆ ਲੱਗਦਾ ਆ?
ਮੈਨੂੰ ਐਸ S T.
ਹਾਂਜੀ, S S T. ਅੱਛਾ, ਤੇ ਮੇਰੀ ਗੱਲ ਸੁਣ, ਹੁਣ ਤੇ ਮੈਂ ਤੈਨੂੰ ਚੱਲ ਪੜ੍ਹਾ ਦਿੰਨੀ ਆ, ਹੈਂ, ਤੇ ਫੀਸ ਵੀ ਤੂੰ ਕਹਿੰਦਾ ਮੈਂ ਦੇ ਦੂੰਗਾ, ਤੇ ਪਰ ਮੇਰੀ ਗੱਲ ਸੁਣ, ਫਿਰ ਜਦੋਂ ਤੁਸੀਂ ਆਪਣੇ ਉੱਥੇ ਚਲ ਜਾਣਾ ਵਾ ਪਿੰਡ, ਤੇ ਉੱਥੇ ਫੇਰ ਤੈਨੂੰ ਜਾ ਕੇ ਨਵੀਂ ਟਿਊਸ਼ਨ ਰੱਖਣੀ ਪੈਣੀ ਆ, ਤੂੰ ਟਿਊਸ਼ਨਾਂ ਹੀ ਬਦਲਦਾ ਰਹੇਂਗਾ।
ਤੁਹਾਨੂੰ ਕਿੰਨੇ ਕਹਿਤਾ ਵਾ ਆਪਾਂ ਇੱਥੇ ਹੀ ਰਹਿਣਾ ਵਾ।
ਕਿਉਂ, ਤੂੰ ਆਪਣੀ ਦਾਦੀ ਘਰ ਨਹੀਂ ਜਾਣਾ ਉੱਥੇ?
ਹੁਣ ਸੁਣਿਓ ਮੇਰੀ ਗੱਲ, ਦਾਦੀ ਨਾਲ ਮੰਮਾ ਦੀ ਹੋਈ ਲੜਾਈ ਤੇ ਉਹ ਇੱਥੇ ਆ ਗਏ ਹੁਣ ਆਪਣੀ ਮੰਮਾ ਘਰ।
ਅੱਛਾ, ਤੇ ਤੁਸੀਂ ਉੱਥੇ ਜਾਂਦੇ ਨਹੀਂ ਆ ਫਿਰ?
ਨਹੀਂ, ਜਦੋਂ ਵੀ ਮੰਮਾ ਨੂੰ ਫੋਨ ਆਉਂਦਾ ਦਾਦੀ ਦਾ ਮੇਰੀ ਦਾ, ਫਿਰ ਉਹ ਲੜ ਲੁੜ ਕੇ ਹਟ ਜਾਂਦੇ ਆ।
ਹੂੰ। ਅੱਛਾ, ਮੰਮਾ ਦਾਦੀ ਨਾਲ ਵੀ ਲੜਦੇ ਹੁੰਦੇ ਆ ਉੱਥੇ?
ਹਾਂਜੀ।
ਤੇ ਤੇਰੇ ਪਾਪਾ ਫੋਨ ਨਹੀਂ ਕਰਦੇ ਤੁਹਾਨੂੰ?
ਪਾਪਾ ਉਹ ਕਦੀ ਕਦੀ ਕਰ ਦਿੰਦੇ ਆ।
ਹਾਂ। ਅੱਛਾ, ਤੇ ਪਾਪਾ ਨਾਲ ਵੀ ਮੰਮਾ ਏਦਾਂ ਹੀ ਲੜਦੇ ਆ ਜਿੱਦਾਂ ਸਾਡੇ ਨਾਲ ਲੜਦੇ ਆ ਇੱਥੇ?
ਮੰਮਾ ਦਾ ਇਹੋ ਜਿਹਾ ਹੀ ਸੁਭਾਅ ਤੇ ਮੰਮ- ਪਾਪਾ ਨੇ ਵੀ ਏਦਾਂ ਹੀ ਲੜਨਾ।
ਨਹੀਂ ਪੁੱਤ, ਤੈਨੂੰ ਨਾ ਏਦਾਂ ਹੀ ਗਲਤਫਹਿਮੀ ਹੋ ਗਈ ਆ। ਤੇਰੀ ਮੰਮਾ ਤੇ ਇੱਥੇ ਤਾਂ ਕਰਕੇ ਰਹਿੰਦੇ ਆ ਵੀ ਤੇਰੇ ਮਾਮੂ ਇਕੱਲੇ ਹੀ, ਤੇ ਹੁਣ ਤੇ ਮਾਮੂ ਦਾ ਵਿਆਹ ਵੀ ਹੋ ਗਿਆ, ਹੁਣ ਤੇ ਮੈਂ ਵੀ ਆ ਗਈ ਆ, ਤੇ ਹੁਣ ਤੇ ਤੁਸੀਂ ਚੱਲ ਜਾਣਾ ਵਾ। ਮੰਮਾ ਤਾਂ ਇੱਥੇ ਰਹਿੰਦੇ ਹੁੰਦੇ ਸੀ। ਇਹੋ ਜਿਹੀਆਂ ਗਲਤਫਹਿਮੀਆਂ ਨਹੀਂ ਸੋਚੀਦੀਆਂ ਹੁੰਦੀਆਂ ਆਪਣੇ ਮਨ 'ਚ।
ਹਾਏ, ਇਹਦੇ ਵਿੱਚ ਤੇ ਫੋਟੋਆਂ ਵੀ ਹੈਗੀਆਂ ਵਾ, ਮੈਂ ਫੋਟੋਆਂ ਖਿੱਚਦੀ ਆਂ ਆਪਣੀਆਂ। ਹਾਏ, ਇਹਦੇ ਵਿੱਚ ਕਿੰਨੀ ਸੋਹਣੀ ਫੋਟੋ ਆਉਂਦੀ ਆ। ਹੁਣ ਏਦਾਂ ਕਰਦੀ ਆ, ਹੁਣ ਮੈਂ ਨਾ ਫੋਨ ਰੱਖ ਦਿੰਨੀ, ਨਹੀਂ ਤੇ ਦਾਦੀ ਨੇ ਆ ਜਾਣਾ। ਜਲਦੀ ਜਲਦੀ ਰੱਖ ਦਿੰਨੀ ਆ, ਜਿਹਦੇ ਵਿੱਚ ਅੱਗੇ ਪਿਆ ਸੀ ਉਹਦੇ ਵਿੱਚ ਹੀ ਰੱਖ ਦਿੰਨੀ ਆ ਹੁਣ ਮੈਂ। ਚੱਲ ਹੁਣ ਜਾਂਦੀ ਆ ਮੈਂ ਬਾਹਰ, ਨੂਰ ਦੀਦੀ ਲਾਗੇ ਖੇਡਦੀ ਆ।
ਉਹਦੇ ਵਰਗੀਆਂ ਮੌਜਾਂ ਨਹੀਂ ਜਿੱਦਾਂ ਮਰਜ਼ੀ। ਸਾਰਾ ਘਰ ਨੂੰ ਧੱਕੀ ਫਿਰਦੀ, ਸਾਰੇ ਕੰਮ ਲਈ ਫਿਰਦੀ। ਹੁਣ ਪਤਾ ਲੱਗਦਾ ਹੀ ਮੈਨੂੰ। ਨਾਲ ਨਿਆਣਿਆਂ ਨੂੰ ਵੇਖ, ਘਰ ਨੂੰ ਵੇਖ, ਡੰਗਰ ਥਾਂ ਵੇਖ, ਇੱਧਰ ਵੇਖ। ਆਹ ਲਸਣ ਉਦਣ ਵੀ ਮੈਂ ਪੁੱਟਿਆ, ਬੜੀ ਔਖੀ ਹੋ ਕੇ ਪੁੱਟਿਆ, ਬੈਠਾ ਤੇ ਜਾਂਦਾ ਨੀ, ਪਰ ਕੀ ਕਰਨਾ ਈ, ਪੁੱਟਣਾ ਪੈਣਾ। ਆਹ ਮੈਂ ਕਿਹਾ ਚੱਲ ਮਾੜਾ ਮੋਟਾ ਘਾਹ ਘੂਹ ਵਿੱਚੋਂ ਕੱਢ ਦਿੰਨੀ। ਇਹ ਲਸਣ ਨਾ ਦੂਜਾ ਵਾ ਮੋਟਾ ਜਿਹਾ ਜਿਹੜਾ ਅੰਤਰਾ ਬੀਜ ਬੈਠੀ, ਇਹ ਛੇਤੀ ਪੱਕਣ ਨੀ ਡਿਆ, ਗੰਢੀ ਨੀ ਪੈਣ ਡਈ ਇਹ ਚੰਤਰੀ ਛੇਤੀ, ਇਸ ਕਰਕੇ ਇਹ ਲੇਟ ਜਿਹਾ ਹੋ ਗਿਆ। ਚੱਲ ਕੁਛ ਨੀ, ਵੇਖਦੀ ਹਾਂ।
ਦਾਦੀ, ਮੈਂ ਕਰਾਂ ਨਾਲ?
ਚੱਲ ਪੁੱਤ, ਮੈਂ ਕਰ ਲੈਨੀ, ਧੁੱਪ ਬੜੀ ਆ, ਤੂੰ ਕਿੱਥੇ ਕਰਨਾ ਵਾ?
ਨਹੀਂ, ਮੈਂ ਕਰ ਦਿੰਦੀ, ਕੋਈ ਗੱਲ ਨਹੀਂ।
ਕੋਈ ਨੀ, ਆਹ ਮੋਟੇ ਮੋਟੇ ਦੋ ਚਲਾਈ ਦੇ ਬੂਟੇ ਪੁੱਟਦੇ, ਫਿਰ ਪੁੱਟਣੇ ਤੇ ਜਿੰਨਾ ਕੁ ਹੋ ਜਾਊਗਾ। ਤੇ ਤੁਸੀਂ ਸਿਰ ਨਹਾਤਾ ਵਾ?
ਹਾਂਜੀ, ਨਹਾ ਲਿਆ ਆਪਾਂ ਸਿਰ।
ਨਹਾ ਲਿਆ ਵਾ ਤੇ ਚਾਹ ਪਾਣੀ ਵੱਲ ਹੋਈਆਂ ਨੀ ਹੋਣੀਆਂ ਜੇ?
ਹਾਂ। ਨਹੀਂ, ਹਲੇ ਤਾਂ ਨਹੀਂ ਹੋਈਆਂ।
ਲੈ ਚੱਲ ਆ ਥੋੜਾ ਜਿਹਾ ਕਰ ਲੈਨੇ ਆ, ਬਾਕੀ ਫੇਰ ਕਰ ਲਾਂਗੇ।
ਹੂੰ।
ਉਹੀ ਮੈਂ ਕਹਿਣ ਡਈ ਸੀ ਵੀ ਮਾਂ ਤੇਰੀ ਤੇ ਸਾਰਾ ਕੰਮ ਲਈ ਫਿਰਦੀ ਸੀ, ਇਹਨਾਂ ਦਾ ਸਾਨੂੰ ਪਤਾ ਹੀ ਨਹੀਂ ਲੱਗਦਾ ਇਹਨਾਂ ਕੰਮਾਂ ਦਾ।
ਹਾਂਜੀ।
ਹੈਂ, ਹੁਣ ਪਤਾ ਲੱਗਣ ਡਿਆ ਈ। ਹੁਣ ਕਿੱਥੇ ਜਾ ਕੇ ਬਹਿ ਗਈ, ਕਿੰਨੇ ਦਿਨ ਹੋ ਗਏ, ਨਾ ਦੱਸ ਨਾ ਧੋਖਾ। ਉਹ ਨਾਨੀ ਤੇਰੀ ਨੂੰ ਵੀ ਪਿਓ ਤੇਰੇ ਨੇ ਫੋਨ ਕੀਤਾ, ਉਹਨੇ ਵੀ ਨੀ ਕੁਛ ਦੱਸਿਆ।
ਹੂੰ।
ਕੀ ਪਤਾ ਉਹਦੇ ਵਿੱਚ ਕੋਈ ਸਲਾਹ ਹੋਊਗੀ, ਜਿੱਥੇ ਕਿ ਭਲਾਈ ਹੋਊਗੀ ਕਿਤੇ, ਸੱਦੇ ਨੀ ਇਹਨੇ ਕੁਛ ਦੱਸਿਆ ਕਿ ਹਨਾ, ਨਹੀਂ ਤੇ ਦੱਸ ਦੇਣਾ ਸੀ।
ਹਾਂਜੀ।
ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਦੇ ਸਾਡੇ ਗਲ ਪੈ ਜਾਣਾ ਸੀ, ਫੋਨ ਕਰਕੇ ਆ ਜਾਣਾ ਸੀ ਅਗਲੀ ਨੇ, ਬੰਦੇ ਸਿਰ ਚੜ ਕੇ ਲੈ ਕੇ ਆ ਜਾਣਾ ਸੀ। ਕਹਿਣਾ ਸੀ ਲੈ ਕੀ ਕਰ ਦਿੱਤਾ ਮੇਰੀ ਕੁੜੀ ਨੂੰ। ਪਰ ਨਾ ਉਹਦੀ ਸਾਰੀ ਸਲਾਹ ਹੀ ਉਹ ਬੁੱਢੀ ਦੀ ਵਿੱਚ। ਮੈਂ ਤਾਂ ਆਂਦੀ ਬੜੀ ਸਿਆਣੀ ਆ, ਮੈਂ ਤੇ ਆਈ ਦੀ ਬੜੀ ਇੱਜ਼ਤ ਕਰਦੀ ਤੇ ਬੁੱਢੀ ਦਾਨੀ ਆ। ਪਰ ਉਹ ਬੁੱਢੀ ਦਾਨੀ ਕਾਹਦੀ, ਆਪਣੀ ਧੀ ਦਾ ਘਰ ਹੀ ਉਜਾੜ ਦਿੱਤਾ।
ਦਾਦੀ, ਦਾਦੀ, ਆ ਪਸੀਨਾ ਆ ਰਿਹਾ, ਮੈਨੂੰ ਪਾਣੀ ਦੋ ਤੇ ਨਾਲ ਚਾਹ ਬਣਾ ਕੇ ਦੋ ਤੇ ਮੇਰੇ ਸਿਰ ਵੀ ਵਾ ਦੋ।
ਹਾਂ ਪੁੱਤਰੇ। ਚਲੋ ਆਉਂਦੀ ਚੱਲ ਮੰਮੀ ਸਿਰ ਚ ਛਾਵੇਂ ਹੋ, ਛਾਵੇਂ ਹੋ।
ਆ ਕੀ ਕਰਨੀ ਆ ਦਾਦੀ?
ਕੁਛ ਨੀ, ਆ ਹੀ ਬਸ ਦੋ ਕੁ ਬੂਟੇ ਦੀ ਫਿਰ ਕਰਦੇ ਆਂ।
ਨਹੀਂ ਕਰਨਾ।
ਚੱਲ ਨੂਰ, ਇਹ ਆ ਗਈ ਹੁਣ ਹਨਾ।
ਹਾਂ।
ਚੱਲ ਇਹਨੂੰ ਵੇਖੀ ਹੈਗਾ ਸਿਰ ਸੁਰ ਵਾਹ ਦਈਏ ਜਾ ਕੇ, ਕਿਉਂਕਿ ਇਹਨੇ ਸਿੱਧਾ ਕੰਮ ਨਹੀਂ ਕਰਨਾ।
ਚੱਲ ਆ ਜਾ, ਮੈਂ ਲੈ ਜਾ ਦਾਦੀ।
ਆਹੋ, ਲੰਬਾ ਫੜ ਲਓ ਫਿਰ, ਇਹਨੇ ਨਹੀਂ ਕੁਛ ਕਰਨ ਦੇਣਾ ਸਾਨੂੰ।
ਆ ਜਾ। ਕਿੱਥੇ ਆ?
ਚੱਲ ਇਹ ਬਾਕੀ ਸਵੇਰੇ ਕਰ ਲੂੰਗੀ, ਤੁਹਾਨੂੰ ਸਕੂਲੇ ਤੋਰ ਕੇ ਨਾ ਡੰਗਰਾਂ ਨੂੰ ਪਾਣੀ ਧਾਣੀ ਸਵਖਤੇ ਪੱਠਾ ਦਿੱਥਾ ਕਰਕੇ ਤੇ ਇਹ ਸਵੇਰੇ ਕਰ ਲੂੰਗੀ ਸਾਫ਼, ਥੋੜਾ ਬਹੁਤਾ ਰਹਿ ਗਿਆ।
ਹਾਂ।
ਤੇ ਤੁਸੀਂ ਏਦਾਂ ਕਰੋ ਕਿ ਮੰਜੀ ਇੱਥੇ ਛਾਵੇਂ ਲਿਆਓ।
ਠੀਕ। ਹਾਂ ਦਾਦੀ, ਇੱਥੇ ਛਾਂ ਵਾ।
ਤੇ ਆਹੋ, ਤੇ ਕੰਘੀ ਲਿਆਓ, ਕੰਘੀ ਤੇਲ, ਤੇ ਮੈਂ ਇੱਥੇ ਤੁਹਾਡਾ ਸਿਰ ਬੈਠੀ ਵਾਹ ਦਿੰਨੀ ਆ।
ਦਾਦੀ, ਮੈਨੂੰ ਪਾਣੀ ਵੀ ਦੋ।
ਪਾਣੀ ਵੀ ਦਿੰਦੀ ਆ ਭੈਣ ਨੂੰ, ਪਾਣੀ ਵੀ ਦੇ ਦੀ ਪੁੱਤ ਘੁੱਟ, ਚੰਗਾ?
ਹੂੰ। ਠੀਕ ਆ।
ਆਹੋ, ਤੇ ਜਾਓ ਮੰਜਾ ਲੈ ਆਓ ਇੱਥੇ ਮੇਰੀਆਂ ਧੀਆਂ, ਤੇ ਰੰਬਾ ਰੱਖ ਦੋ ਉੱਥੇ।
ਠੀਕ।
ਚੱਜ ਦੇ ਥਾਂ ਰੱਖਿਓ ਕਿਤੇ, ਮੁੜ ਕੇ ਲੱਭਦੀ ਨਾ ਫਿਰਾਂ ਮੈਂ।
ਹੂੰ।
ਤੁਹਾਡੀ ਚੀਜ਼ ਰੱਖੀ ਮੁੜ ਕੇ ਲੱਭਦੀ ਵੀ ਨਹੀਂ ਹੁੰਦੀ ਮੈਨੂੰ। ਇੱਥੇ ਰੱਖ ਦੇ ਪੌੜੀਆਂ ਤੇ ਹੀ।
ਆ ਜਾ ਜੋਤ, ਆ ਜਾ, ਦਾਦੀ ਪਾਣੀ ਪੀ ਲੈਣਗੇ।
ਜਦ ਮੰਚਾ ਬੜਾ ਭਾਰਾ ਵਾ। ਨਹੀਂ, ਕੋਈ ਗੱਲ ਨਹੀਂ, ਆ ਜਾ। ਤੇਲ ਕੰਘੀ ਵੀ ਲਿਆਉਣਾ ਈ ਓ। ਦਾਦੀ, ਫੜੋ।
ਚੱਲਿਆ ਪੁੱਤ, ਠਾਂ ਨੂੰ ਕਰ ਮੇਰਾ ਪੁੱਤ, ਉੱਥੇ ਫੜ ਕੇ ਨਾ ਉੱਥੇ ਜੇ ਕਰਨਾ।
ਇੱਥੇ ਧੁੱਪ ਵਾ।
ਇੰਨੇ ਭਾਰੇ ਵੀ ਨੀ, ਪਰ ਤੁਹਾਡੇ ਚ ਜਾਨ ਹੀ ਹੈ ਨੀ ਮੰਜੇ ਚੁੱਕਣ ਜੋਗੀ ਕਿਤੇ।
ਦਾਦੀ, ਇੰਨਾ ਭਾਰਾ ਵਾ।
ਇੰਨਾ ਦੁੱਧ ਘਿਓ ਡੰਗਰਾਂ ਨੂੰ ਪੱਠੇ ਪਾਉਂਦੀ ਨੀ ਮਾਂ ਤੇਰੀ।
ਮੈਂ ਤੇਲ ਕੰਘੀ ਲਿਆਵਾਂ?
ਆਹੋ।
ਜਰ ਪਾਣੀ ਦੇ ਦਾਦੀ ਨੂੰ।
ਇਹ ਤੋਂ ਅੱਠਾਂ ਥੋੜਾ ਜਿਹਾ ਇਹਨੂੰ ਕਰੀਏ ਪੁੱਤ, ਘਾਹ ਜਿਹਾ ਬੜਾ ਛਾਂ। ਚੱਲ ਇੱਥੇ ਆ ਜਾਓ, ਰੱਖੋ। ਇੰਨਾ ਦੁੱਧ ਘਿਓ ਚੋਂਦੀ ਰਹੀ ਕਿਤੇ ਤੁਹਾਡੇ ਨੂੰ ਕਿਤੇ ਗਲਾਸੀ ਕਿਤੇ ਦਿੰਦੀ ਰਹੀ ਲੱਗਦੀ।
ਦਾਦੀ, ਪਾਣੀ ਪੀਣਾ?
ਹਾਂ, ਆਹ ਦੇ ਘੁੱਟ ਮੇਰੀ ਧੀ ਪਾਣੀ। ਇੰਨਾ ਹੀ ਬੜਾ ਜੋਤ ਦਾ ਜੀ ਲੱਗ ਗਿਆ ਤੇ ਜੋਤ ਮੇਰੇ ਨਾਲ ਨਾਲ ਗਿੱਝ ਗਈ ਆ। ਨਹੀਂ ਤੇ ਇਹਨੇ ਰੋ ਰੋ ਕੇ ਮੈਨੂੰ ਕਮਲੀ ਕਰ ਦਿਆ ਕਰਨਾ ਸੀ। ਇੰਨਾ ਵਧੀਆ ਹੋਇਆ। ਮੇਰੀਆਂ ਧੀਆਂ ਇਸ ਤਰ੍ਹਾਂ ਕੰਮ ਕਰਿਆ ਕਰੋ ਸਿੱਗੇ ਸਿੱਗੇ, ਚੰਗਾ, ਨਿੱਕੇ ਨਿੱਕੇ। ਤੂੰ ਵੀ ਪੀ ਲਾ ਪੀਣਾ ਤੇ ਘੁੱਟ। ਜਿੱਦਬਾਜੀ ਨਾ ਕਰਿਆ ਕਰੋ ਤੇ ਲਿਆਓ ਤੁਹਾਡੇ ਹੁਣ ਸਿਰ ਵਾਹਦਾ। ਆ ਜਾ। ਮੀਡੀਆਂ ਨਾ ਹੁਣ ਕਰਨ ਡਿਆ, ਸਾਦੇ ਸਿਰ ਵਾਹ ਲਿਆ ਕਰੋ, ਮੀਡੀਆਂ ਨੀ ਮੈਨੂੰ ਇੰਨੀਆਂ ਕਰਨੀਆਂ।
ਨਹੀਂ ਦਾਦੀ, ਮੈਂ ਨਹੀਂ, ਅੱਜ ਮੈਂ ਡਿਜ਼ਾਈਨ ਵਾਲੇ ਹੀ ਵਾਹੁਣਾ, ਤੂੰ ਰੋਜ਼ ਕਿਤੇ ਰੋਜ਼ ਕਰ ਦਿੰਦੇ ਆ।
ਚੱਲ ਫਿਰ ਜ਼ਿਆਦਾ ਡਿਜ਼ਾਈਨ ਵਾਲਾ ਨੀ ਵਗਣਾ, ਗਾੜੀ ਦੋ ਮੀਡੀਆਂ ਕਰਕੇ ਵਾਹ ਦੂੰਗੀ। ਐਵੇਂ ਨਾ ਸਤਾਇਆ ਕਰੋ ਹੁਣ ਮੇਥੋਂ ਥੋੜੀਆਂ ਡਿਜ਼ਾਈਨਾਂ ਵਾਲੇ ਸਿਰ ਗਾੜੀ ਗਾੜੀ ਵਗਦੇ ਆ। ਵੱਡੀਆਂ ਹੋ ਜਾਓਗੀਆਂ ਤੇ ਫਿਰ ਤੁਸੀਂ ਆਪੇ ਸਿਰ ਵਾਹ ਲਿਆ ਕਰਨਾ।
ਦਾਦੀ ਤੇ ਨਾ ਜਿਹੜਾ ਹੁੰਦਾ ਵਾ, ਜਿਹੜਾ ਉਦੋਂ ਨਾ ਮੰਮਾ ਨੇ ਨਾ ਉੱਥੇ ਕੀਤਾ ਸੀ।
ਚੱਲ ਕੋਈ ਨੀ, ਲਿਆਓ ਤੇ ਆਉਂਦੀ ਤੇਲ ਕੰਘੀ ਤੇ ਫਿਰ ਵੇਖਦੇ ਆ ਹੁੰਦਾ ਕਿ ਨਹੀਂ।
ਜਾਂ ਦਾਦੀ, ਇੱਥੋਂ ਦੀ ਨਾ ਗੋਲ ਕਰਕੇ ਨਾ ਇੱਥੇ ਨਾ ਰਬੜ ਪਾ ਦੇ।
ਹਾਂ ਚੱਲ ਕਰ ਦੂੰਗੀ ਆ ਜਿੱਦਾਂ ਦੇ ਵਗਦਾ ਵਾ। ਬਹਿ ਜਾਓ ਇੱਥੇ, ਲਿਆਉਣ ਗਈ ਤੇਲ ਕੰਘੀ, ਲਿਆਉਂਦੀ ਭੈਣ। ਚੱਲ ਆ ਜਾਓ ਤੇ ਵਾਹਵਾਂ ਪੁੱਤ ਸਿਰ। ਉਹ ਭੈਣ ਲੈ ਆਈ ਤੇਲ ਕੰਘੀ।
ਹੈਲੋ ਦਾਦੀ।
ਤੇਲ ਤੇ ਲੱਗਦਾ ਨਾ ਥਿੰਦਾ ਥਿੰਦਾ ਲੱਗਣ ਡਿਆ। ਸਵੇਰੇ ਦਹੀਂ ਪਾਇਆ ਸੀ ਇਹਦੇ ਸਿਰ ਤੇ, ਲੱਗਦਾ ਇਹਨੇ ਹੁਣ ਆਣ ਕੇ ਦਹੀਂ ਪਾਇਆ ਸੀ।
ਹਾਂ।
ਹਾਂ ਦਾਦੀ।
ਦਹੀਂ ਨਹੀਂ ਫਿਰ ਥਿੰਦਾ ਥਿੰਦਾ ਲੱਗਣ ਡਿਆ ਸੀ ਸਿਰ। ਤੇਲ ਦੀ ਨੀ ਲੋੜ ਇੰਨੀ। ਫਿਰ ਮੁੜ ਕੇ ਤੁਸੀਂ ਕਹਿ ਦਿੰਦੀਆਂ ਤੇਲ ਹੀ ਤੇਲ ਹੋ ਗਿਆ ਔਰ ਦਹੀਂ ਚੰਗਾ ਹੀ। ਦਹੀਂ ਪਾਇਆ ਕਰੋ, ਕੌਲੀ ਦਹੀਂ ਦੀ ਰੱਖ ਲਈ ਤੇ ਨਾਲੇ ਨਾ ਥੋੜੇ ਵਾਲ ਵੱਡੇ ਹੁੰਦੇ ਆ, ਨਾਲੇ ਉਤਰਾ ਦਹੀਂ ਸਿਰ ਨੂੰ ਚੰਗਾ ਵਾ।
ਹੂੰ।
ਆ ਸ਼ੈਂਪੂਆਂ ਸ਼ੈਂਪੂਆਂ ਨਾਲੋਂ ਚੰਗਾ ਹੀ ਆ। ਜੇ ਸ਼ੈਂਪੂ ਵੀ ਪਾਉਣੇ, ਪਹਿਲਾਂ ਸ਼ੈਂਪੂ ਪਾ ਲਿਆ ਕਰੋ, ਫਿਰ ਦਹੀਂ ਮਾਸਾ ਪਾ ਲਿਆ ਕਰੋ, ਹਨਾ।
ਹੂੰ।
ਫਿਰ ਨਾ ਕਿਤੇ ਸ਼ੈਂਪੂ ਪਾਇਆ ਹੋਵੇ। ਇਹਨੇ ਕਿੱਡੇ ਸੋਹਣੇ ਵਾਲ ਸਿਲਕੀ ਹੋਏ ਹੀ ਅੱਜ ਇਹਦੇ। ਤੋਤਰਾ ਵੀ ਆਵੇ ਥਿੰਦਾ ਥਿੰਦਾ ਹੋ ਗਿਆ ਸੀ ਸਾਰੇ।
ਦਾਦੀ, ਗੋਲ ਸਿਰ ਵਾ ਦੋ ਇਹਦਾ, ਗੋਲ ਵਾ ਲੂੰਗੀ।
ਨਹੀਂ, ਮੈਂ ਨਾ ਡਿਜ਼ਾਈਨ ਵਾਲਾ ਪਾਉਣਾ, ਜਿਹੜਾ ਮੰਮਾ ਉਦਣ ਵਾਹੁੰਦੇ ਸੀ।
ਦਾਦੀ ਨੂੰ ਕਿਹੜਾ ਪਾਉਣਾ ਹੁੰਦਾ, ਦੂਜਾ ਵਾਲਾ।
ਨਹੀਂ, ਫਿਰ ਦੂਰ ਦੀਦੀ ਦਵਾਂ ਵਾਦੇ।
ਪੁੱਤ ਨਾ ਸਤਾਇਆ ਕਰ, ਪਤਾ ਕੀ ਆ, ਜਦੋਂ ਵਾਂਢੇ ਹੋ ਕਿਤੇ ਵਿਆਹ ਸ਼ਾਦੀ ਕਿਤੇ ਜਾਣਾ ਹੁੰਦਾ ਨਾ ਕਿਸੇ ਦੇ ਪ੍ਰੋਗਰਾਮ ਤੇ, ਫੇਰ ਵਾਹ ਲਿਆ ਕਰੋ ਡਿਜ਼ਾਈਨ ਵਾਲਾ।
ਦਾਦੀ ਕੋ ਵਾਲਾ। ਠੀਕ ਆ।
ਹੁਣ ਕੱਲ ਨੂੰ ਤੇ ਫੇਰ ਤੁਸੀਂ ਸਕੂਲ ਜਾਣਾ ਪੁੱਤ, ਤੇ ਸਾਦਾ ਹੀ ਵਾਹ ਲਾ ਜਰਾ ਕੁ, ਪੋਨੀ ਕਰ ਲੈ ਇਸ ਤਰ੍ਹਾਂ ਹੀ ਸਾਦੀ ਵਾਹ ਕੇ। ਹੈਂ, ਇਹ ਵਾਲ ਸਾਫ਼ ਹੋ ਗਏ ਨਾ।
ਠੀਕ।
ਤੇ ਇਹ ਆ ਵੀ ਸਵੇਰੇ ਅਟਕਾਂ ਨੀ ਪੈਂਦੀਆਂ, ਅਟਕਾਂ ਇਸ ਵੇਲੇ ਨਿਕਲ ਗਈਆਂ। ਅਟਕਾਂ ਤਾਂ ਉਤਰਾ ਵੀ ਨੀ ਪਈਆਂ ਅੱਜ ਤੇਰੇ ਸਿਰ 'ਚ ਦਹੀਂ ਜਿਹਦਾ ਕਰਕੇ। ਤੂੰ ਵੀ ਪਾਇਆ ਸੀ?
ਹਾਂਜੀ ਦਾਦੀ।
ਲੈ ਚੰਗਾ ਕੀਤਾ। ਮੈਂ ਉਤਰਾ ਤੁਹਾਨੂੰ ਆਪ ਦੱਸਣਾ ਸੀ, ਪਰ ਤੁਸੀਂ ਤਾਂ ਆਪ ਹੀ ਬੜੀਆਂ ਸਿਆਣੀਆਂ ਹੋ ਗਈਆਂ ਹੁਣ ਤੇ ਮੈਨੂੰ ਕੋਈ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਇੰਨੀ।
ਜੋਤ, ਕੀ ਕਰਨ ਡਈ ਆ?
ਮੈਂ ਤੇ ਝੂਟੇ ਲੈਣ ਦੀ ਪੀਂਘ ਤੇ।
ਸਿਰ ਨਹਾ ਲਿਆ?
ਹਾਂ, ਮੈਂ ਤੇ ਸਿਰ ਵੀ ਨਹਾ ਲਿਆ, ਮੈਂ ਆਪਣੀ ਦਾਦੀ ਕੋ ਸਿਰ ਵੀ ਵਾਹ ਲਿਆ ਵਾ।
ਹੁਣ ਤੇ ਤੁਹਾਡੀ ਦਾਦੀ ਨੇ ਸਿਰ ਵਾਹੁਣਾ, ਤੁਹਾਡੀ ਮੰਮਾ ਤੇ ਕਿਤੇ ਚਲ ਗਏ ਆ।
ਆਏ, ਮੇਰੇ ਮੰਮਾ ਨੂੰ ਨਾ ਏਦਾਂ ਕਹੋ, ਮੇਰੀ ਨਾਨੀ ਆਂਦੀ ਆਪੇ ਮੇਰੀ ਨਾਨੀ ਕੋਲ ਗਏ ਆ ਮੰਮਾ।
ਹੁਣ ਤੇਰੀ ਮੰਮਾ ਕਦੀ ਨਹੀਂ ਆਊਗੇ।
ਆਉਣਾ ਮੇਰੀ ਮੰਮਾ ਨੇ, ਨਹੀਂ ਤੇ ਮੈਂ ਆਪਣੀ ਦਾਦੀ ਨੂੰ ਦੱਸ ਦੇਣਾ ਹੀ ਜਾ ਕੇ। ਏਦਾਂ ਨਾ ਬੋਲ।
ਮੈਂ ਤੇ ਤੇ ਮੈਂ ਤੇ ਤੇਰੇ ਨਾਲ ਮਜ਼ਾਕ ਕਰਨ ਡਈ ਸੀ।
ਮੈਂ ਨੀ, ਮੈਂ ਆਪਣੇ ਮੰਮਾ ਕੇ ਜਾਣਾ।
ਕੀ ਗੱਲ ਹੋਈ ਜੋਤ, ਰੋ ਕੇ ਡਈ ਆ?
ਦਾਦੀ ਆ ਕਹਿੰਦੀ ਆ ਵੀ ਤੇਰੀ ਮੰਮਾ ਨੇ ਨੀ ਹੁਣ ਕਿਤੇ ਆਉਣਾ, ਤੇਰੀ ਮੰਮਾ ਚਲ ਗਏ ਕਿਤੇ।
ਇਹ ਤਾਂ ਓਦਾਂ ਹੀ ਕਰਦੀ, ਇਹਦੀ ਕਿਹੜੀ ਗੱਲ ਵਾ? ਜਦੋਂ ਮੈਂ ਤੈਨੂੰ ਕਿਹਾ ਕਿ ਨਾਨਕੇ ਗਈ ਆ, ਆ ਨੀ ਜਰਾ ਕਿ ਇੱਧਰ। ਤੈਨੂੰ ਕੌਣ ਕਹਿੰਦਾ ਸੀ ਕਿ ਮੰਮਾ ਚਲ ਗਈ ਉਹਦੀ?
ਹਾਂ, ਸਾਡੇ ਘਰੇ ਨਾ ਮੇਰੀ ਦਾਦੀ ਗੱਲ ਕਰਨ ਡਏ ਸੀ।
ਹਾਂ, ਹੋਰ ਕੀ ਆਂਦੀ ਸੀ ਉਹ?
ਸਾਡੇ ਘਰੇ ਗੱਲੇ ਹੋਣ ਡੀਆਂ ਸੀ ਗੱਲਾਂ।
ਕਿਤੇ ਨੀ ਗੱਲਾਂ ਹੁੰਦੀਆਂ, ਉਤਰਾ ਡਈ ਸੀ। ਚੱਲ ਭੱਜ ਜਾ ਘਰ ਜਾ ਕੇ ਬਹਿ ਆਪਣਾ। ਲੈ ਵੇਖਾਂ, ਸਾਨੂੰ ਕਿਸੇ ਘਰ ਦਾ ਗੱਲ ਇੰਨਾ ਪਤਾ ਨੀ, ਉਹ ਗੱਲ ਵੀ ਨੀ ਕੀਤੀ। ਕੀ ਸਿਆਣੇ ਆਂਦੇ ਹੁੰਦੇ, ਕੰਨਾਂ ਕੰਧਾਂ ਨੂੰ ਵੀ ਕੰਨ ਹੁੰਦੇ ਆ। ਵੇਖ ਲਾ, ਸਰੀਕਾ ਗੱਲਾਂ ਕਰਨ ਵੀ ਡਹਿ ਪਿਆ ਈ ਓ। ਸਰੀਕੇ ਨੇ ਤੇ ਇਸ ਤਰ੍ਹਾਂ ਹੀ ਗੱਲਾਂ ਕਰਨੀਆਂ ਹੀ ਆ। ਹੁਣ ਕਿੱਦਾਂ ਘਰ ਗੱਲਾਂ ਕਰਦੀਆਂ ਹੀ ਆ। ਪਹਿਲਾਂ ਨਿੱਕੇ ਨਿੱਕੇ ਨਿਆਣੇ ਦੇ ਲਾਗੇ ਗੱਲਾਂ ਕਰਦੀਆਂ, ਇਹਨਾਂ ਨੀ ਸੋਚਦੀਆਂ ਵੀ ਅਗਲਿਆਂ ਦੀ ਚਲ ਗਈ ਤੇ ਸਾਡੇ ਨਿਆਣੇ ਤੇ ਵੀ ਮਾੜਾ ਅਸਰ ਹੋਣਾ ਵਾ। ਗੱਲ ਤੇ ਮੈਨੂੰ ਲੱਗਦੀ ਵਿੱਚੋਂ ਹੋਰ ਹੀ ਆ। ਇਹਦੀ ਮਾਂ ਨਾਲ ਬੜੀ ਸਾਂਝ ਹੁੰਦੀ ਸੀ ਨਾ, ਕਿ ਹੋ ਸਕਦਾ ਉਹਨੂੰ ਇਹਨਾਂ ਗੱਲਾਂ ਦਾ ਪਤਾ ਹੋਵੇ। ਸਰੀਕਾ ਤੇ ਸਰੀਕਾ ਹੀ ਹੋ ਨਿਕਲਿਆ। ਕੀ ਆਂਦੇ ਹੁੰਦੇ ਆ, ਸਰੀਕਾ ਇੱਕ ਸ਼ੇਰੇ ਲਾ ਕੇ ਨਹੀਂ ਢੁਕਦਾ, ਬਾਕੀ ਸਭ ਕੁਝ ਕਰ ਲੈਂਦਾ ਵਾ। ਇਹਨਾਂ ਤੇ ਸਰੀਕੇ ਵਾਲੀ ਕਰਕੇ ਵਿਖਾਲ ਦਿੱਤੀ। ਮਾਸਾ ਕੁ ਜਿੰਨੀ ਕੁੜੀ ਓ ਤੇ ਉਹਨੂੰ ਵੀ ਉਹ ਕੁੜੀ ਦੱਸ ਕੇ ਗਈ ਆ। ਪਰ ਕੁੜੀ ਦਾ ਵੀ ਉਹਦਾ ਕੀ ਕਸੂਰ, ਉਹ ਤੇ ਨਿਆਣੀ ਸੀ, ਗੱਲਾਂ ਕਰਦੀਆਂ ਹੀ ਹੋਣਗੀਆਂ ਘਰ ਤੋਂ। ਚੱਲ ਕੁੜੀ ਨੇ ਆ ਕੇ ਦੱਸ ਦਿੱਤਾ ਨਿਆਣੀ ਨੇ, ਉਹਨੂੰ ਤੇ ਕੋਈ ਕਹਿ ਨਹੀਂ ਸਕਦੀ। ਚੱਲ ਕੋਈ ਨੀ, ਆ ਜਾਓ ਪੁੱਤ, ਖੇਡੋ। ਕਿਸੇ ਦਾ ਕਹਿਣਾ ਨੀ ਮੰਨੀਦਾ ਹੁੰਦਾ, ਲੋਕੀ ਇਸ ਤਰ੍ਹਾਂ ਹੀ ਗੱਲਾਂ ਕਰਦੇ ਹੁੰਦੇ ਆ। ਚੰਗਾ, ਆਹੋ, ਖੇਡੋ ਆਪਣਾ ਚੁੱਪ ਕਰਕੇ ਤੁਸੀਂ, ਚਾਹ ਪਾਣੀ ਪੀਆ, ਖੇਡੋ।
ਦਾਦੀ ਆ ਕੇ ਚੁੰਨੀ।
ਇਹ ਪੁੱਤ ਚੁੰਨੀ ਕੁਛ ਨੀ ਆਪਣੀ ਰਹਿਣ ਦੇ ਪਈ, ਫਿਰ ਇੱਥੇ ਤ- ਕਰਕੇ ਤੇ ਹੂਟੇ ਲੱਲੀ ਮੁੜ ਕੇ। ਚੰਗਾ, ਕਿਤੇ ਕਿੱਥੋਂ ਲੋਕਾਂ ਨੂੰ ਆ ਗੱਲਾਂ ਸੁਣਦੀਆਂ ਰਹਿੰਦੀਆਂ ਈ, ਹਵਾ 'ਚ ਹੀ ਉੱਡੀ ਜਾਂਦੀਆਂ ਈ ਗੱਲਾਂ। ਹੁਣ ਲਿਫਾਫੇ ਬਣਾ ਬਣਾ ਹੁਣ ਇਹਨਾਂ ਸਰੀਕੇ ਨੇ ਉਡਾਉਣੇ ਆ। ਹੁਣ ਤੇ ਇਹਨਾਂ ਮੇਰਾ ਬਾਹਰ ਨਿਕਲਣਾ ਹੀ ਬੰਦ ਕਰ ਦੇਣਾ ਵਾ ਲੱਗਦਾ। ਕਿੱਦਾਂ ਜਾਊਂਗੀ ਹੱਟੀ ਭੱਠੀ ਵੀ ਜਾਣਾ, ਕੁੜੀਆਂ ਨੂੰ ਵੀ ਸਕੂਲ ਛੱਡਣ ਜਾਣਾ। ਬਾਕੀ ਗੱਲ ਇਹ, ਇਹਨਾਂ ਨਿਆਣੀਆਂ ਸਕੂਲੇ ਜਾਣਾ, ਹੁਣ ਤੇ ਲੋਕਾਂ ਨੂੰ ਪਤਾ ਲੱਗਣ ਡੈ ਪੈਣਾ ਵਾ। ਇਹਨਾਂ ਨਿਆਣੀਆਂ ਨੂੰ ਉਹਨਾਂ ਨੇ ਘੇਰ ਘੇਰ ਕੇ ਏਦਾਂ ਦੀਆਂ ਗੱਲਾਂ ਪੁੱਛਣੀਆਂ, ਕੀ ਨਿਆਣੀਆਂ ਆਖਣਗੀਆਂ ਉਹਨਾਂ ਨੂੰ, ਕੀ ਜਵਾਬ ਦੇਣਗੀਆਂ ਗਾੜੀਆਂ। ਚੱਲ ਕੀ ਕਰਨਾ ਹੁਣ ਫਿਰ, ਜੋ ਲੇਖਾਂ 'ਚ ਲਿਖੀਆਂ ਵਾ ਇਹ ਭੁਗਤਣੀਆਂ ਤੇ ਪੈਣੀਆਂ ਸੀ। ਰੋ ਕੇ ਭੁਗਤ ਮਨਾ, ਜਿੱਦਾਂ ਮਰਜ਼ੀ ਭੁਗਤੇ ਤੇ ਭੁਗਤਣੀਆਂ ਹੀ ਆ ਤੂੰ।